ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮਲੋਟ ਮੇਲੇ ਦੇ ਵਿੱਚ ਖੜੇ ਆ ਤੇ ਇੱਥੇ ਨਾ ਬਾਈ ਹੋਰੀ ਇੱਕ ਬੱਕਰਾ ਲੈ ਕੇ ਆਏ ਆ। ਤੇ ਆਹ ਵੇਖੋ, ਮੈਂ ਤਾਂ ਵੇਖ ਕੇ ਭੁਲੇਖਾ ਐ ਖਾ ਗਿਆ ਸੀ ਕਿ ਬਾਈ ਹੋਰੇ ਕੱਟਾ ਕੱਟਾ ਲਿਆਂਦਾ। ਮੈਂ ਤਾਂ ਕੋਲੇ ਆ ਕੇ ਪਤਾ ਲੱਗਿਆ ਬੱਕਰਾ। ਤੇ ਆਹ ਦੇਖ ਸਕਦੇ ਹੋ, ਪੈਂਦਾ ਭੁਲੇਖਾ ਦੂਰੋਂ ਕੱਟੇ ਦਾ ਹੀ ਆ। ਤੇ ਬਾਈ ਹੋਰਾਂ ਬਾਕੀ ਪੁੱਛਦੇ ਆ ਕਿਹੜੇ ਪਿੰਡੋਂ ਆ ਤੇ ਕੀ ਨਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਪਿੰਡ ਕਿਹੜਾ ਤੇ ਤੁਹਾਡਾ ਨਾਮ ਕੀ ਹੈ ਜੀ?
ਪੰਗਾਲਾ ਪਿੰਡ ਹੈ, ਗੁਰਮਨ ਮੇਰਾ ਨਾਮ ਹੈ।
ਤੇ ਪਿੰਡ ਤੇ ਪੰਗਾਲਾ।
ਪੰਗਾਲਾ। ਪੰਗਾਲਾ।
ਠੀਕ ਆ। ਤੇ ਇਹ ਕਿੰਨੇ ਟਾਈਮ ਦਾ ਹੋ ਗਿਆ ਇਹ?
ਤਿੰਨ ਸਾਲ।
ਤੇ ਕਿ ਬੱਕਰੇ ਬੱਕਰੇ ਦਾ ਫਾਰਮ ਆ?
ਹਾਂਜੀ।
ਕਿੰਨੀਆਂ ਬੱਕਰੀਆਂ ਘਰੇ?
ਹੈਗੀਆਂ ਪੈਂਤੀ ਚਾਲੀ।
ਠੀਕ ਆ, ਠੀਕ ਆ। ਯਾਰ ਇਹ ਤਾਂ ਮੈਂ ਮੈਂ ਭੁਲੇਖਾ ਪੈਂਦਾ ਯਾਰ, ਜਿਵੇਂ ਨਾ ਕਿ ਯਾਰ ਚੰਗੇ ਘਰ ਦਾ ਕੱਟਾ ਪਲਿਆ ਹੁੰਦਾ ਇਹਦਾ।
ਹਾਂਜੀ, ਬੀਟਲ ਪਿਓਰ ਐਂ ਹੁੰਦੀਆਂ ਤਗੜੇ।
ਅੱਛਾ, ਐਂ ਹੁੰਦੇ ਆ।
ਹਾਂਜੀ।
ਕੱਦ ਕਿੰਨਾ ਇਹਦਾ?
ਕੱਦ ਹੋਊ ਇਹਦਾ ਚੁਤਾਲੀ ਪੰਤਾਲੀ ਇੰਚ।
ਅੱਛਾ ਅੱਛਾ। ਤੇ ਆਪਦੇ ਘਰ ਦੀ ਬਰੀਡ ਵਾਸਤੇ ਰੱਖਿਆ ਕਿ ਬਾਹਰ ਵੀ ਇਹ?
ਬਾਹਰ ਵੀ ਬਰੀਡ ਕਰਾ ਦਿੰਦੇ ਆ, ਪਰ ਬਰੀਡਰ ਰੱਖਿਆ ਘਰੇ।
ਘਰੇ ਰੱਖਿਆ।
ਹਾਂਜੀ।
ਤੇ ਮੰਨ ਲਓ ਜੇ ਬਾਹਰ ਕਿਸੇ ਨੇ ਕਰਾਉਣੀ ਹੋਵੇ, ਕੀ ਚਾਰਜਸ ਲੈਂਦੇ ਆ?
ਪੱਚੀ ਸੌ ਫੀਸ ਹੈ ਜੀ ਇਹਦੀ।
ਪੱਚੀ ਸੌ ਰੁਪਇਆ ਫੀਸ ਆ। ਠੀਕ ਆ। ਤੇ ਬਾਕੀ ਦੀ ਇਹ ਬੀਟਲ ਚੋਂ ਬੀਟਲ ਹੈ?
ਬੀਟਲ।
ਬੀਟਲ ਹੈ। ਤੇ ਬਾਕੀ ਕੀ ਕੀ ਨਿਸ਼ਾਨੀਆਂ ਹੁੰਦੀਆਂ ਬੀਟਲ ਦੀਆਂ ਸਹੀ ਇਹਦੀਆਂ?
ਇਹਨੇ ਨੱਕ ਗੋਲ ਹੁੰਦਾ ਅੱਗੋਂ ਜਮਾ,
ਅੱਛਾ,
ਸਿੰਗ ਐ ਨਾਲ ਘਸਦੇ ਜਾਂਦੇ ਆ, ਉੱਚੇ ਨਹੀਂ ਜਾਂਦੇ ਗੇ।
ਠੀਕ ਆ, ਠੀਕ ਆ।
ਕੰਨ ਲੰਬੇ।
ਅੱਛਾ ਜੀ, ਉਹ ਝਾਲਰ ਜੀ ਆਹ
ਝਾਲਰ ਵੀ ਇਹ- ਇਹਨਾਂ ਚ ਬੱਕਰਿਆਂ ਚ ਹੁੰਦੀ ਹੈ ਜੀ, ਤੇ ਹਾਈਟ ਚੰਗੀ।
ਹਾਈਟ ਆਹ ਦੇਖ ਸਕਦੇ ਹੋ, ਤਿੰਨ ਸਾਲ ਦਾ। ਤੇ ਹਾਈਟ ਕਿੰਨੀ ਦੱਸੀ ਸੀ ਜੀ?
ਹਾਈਟ ਇਹ ਚੁਤਾਲੀ ਪੰਤਾਲੀ ਇੰਚ ਹੋਊਗੀ।
ਠੀਕ ਹੈ, ਚੁਤਾਲੀ ਪੰਤਾਲੀ ਇੰਚ ਦਾ। ਤੇ ਦੇਖ ਸਕਦੇ ਹੋ, ਬਹੁਤ ਸੋਹਣਾ ਬੱਕਰਾ। ਤੇ ਜੇ ਕਿਸੇ ਨੇ ਘਰੇ ਵੀ ਮੰਨ ਲਓ ਵੀ ਬੱਕਰੀ ਕਰਾਉਣੀ ਹੋਵੇ, ਪੱਚੀ ਸੌ ਰੁਪਏ ਫੀਸ ਆ। ਤੇ ਬਾਕੀ ਬਈ ਇਹਦਾ ਫੋਨ ਨੰਬਰ ਦੱਸ ਦਿਓ ਜੇ ਕਿਸੇ ਨੇ।
ਹਾਂਜੀ। ਫੋਨ ਨੰਬਰ ਉਹ ਦੇਖ ਲਓ।
ਆਹ ਵੇਖ ਲਓ, ਫੋਨ ਨੰਬਰ ਆ ਬਾਈ ਹੋਰਾਂ ਦਾ। ਤੇ ਜੇ ਕਿਸੇ ਨੇ ਵੇਟ ਕਰਾਉਣੀ ਹੈ, ਤੁਸੀਂ ਬਾਈ ਹੋਰਾਂ ਸੰਪਰਕ ਕਰ ਸਕਦੇ ਹੋ। ਹਾਥੀ ਦਾ ਨਾਂ ਤੇ ਪੰਘਾਲਾ ਪਿੰਡ ਆ। ਇਹ ਜਿਹੜਾ ਬੱਲੂ ਵਾਲੇ ਦੇ ਨਾਲ ਰਹਿ ਜਾਂਦਾ, ਹਬੋਰ ਕੋਲ ਜਿਹੜਾ ਬੱਲੂ ਵਾਲਾ। ਤੇ ਤੁਸੀਂ ਉਹਨਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਸਤਿ ਸ਼੍ਰੀ ਅਕਾਲ ਜੀ।